ਬਾਹਰੀ ਸੰਸਾਰ ਤੁਹਾਨੂੰ ਜਿੰਨਾ ਮਰਜ਼ੀ ਇਹ ਦੱਸਣ ਦੀ ਕੋਸ਼ਿਸ਼ ਕਰੇ ਕਿ ਹਰੇਕ ਸਮੱਸਿਆ ਦਾ ਹੱਲ ਲੜਾਈ ਹੀ ਆ ਅਤੇ ਲੜਾਈ ਚੱਲਦੀ ਰਹਿਣੀ ਆ, ਬਿਮਾਰੀਆਂ ਹੁੰਦੀਆਂ ਹੀ ਰਹਿਣੀਆਂ ਵਾ ਅਤੇ ਲੋਕਾਂ ਦਾ ਤਾਂ ਮਤਲਬ ਵੀ ਜਿਹੜੇ ਦੁੱਖ ਆਉਂਦੇ ਹੀ ਰਹਿਣੇ ਆ, ਇਹ ਸਭ ਬਸ ਸਾਡੇ ਦਿਮਾਗ ਦੇ ਅੰਦਰ ਬਿਠਾਇਆ ਪਿਆ ਵਾ ਡੂੰਘਾ। ਇਸ ਕਰਕੇ ਇੱਦਾਂ ਨਹੀਂ ਆ, ਇਹ ਤਾਂ ਲਗਾਤਾਰ ਨਹੀਂ ਚੱਲਣਾ, ਇਹ ਤਾਂ ਨਹੀਂ ਚੱਲਣਾ। ਬਹੁਤ ਵਧੀਆ ਸੰਸਾਰ ਆਉਣਾ ਹੀ ਆਉਣਾ ਵਾ। ਪਰ ਜੇ ਤੁਸੀਂ ਬਾਹਰੀ ਸੰਸਾਰ ਵਿੱਚ ਦੇਖੋਗੇ, ਤੁਹਾਨੂੰ ਸਭ ਕੁਝ ਉਲਟ ਉਲਟ ਦਿਖਣਾ ਵਾ ਵੀ ਇਹ ਉਲਟ ਉਲਟ ਸਭ ਕੁਝ ਹੋਣ ਡਿਆ ਵਾ, ਇੱਦਾਂ ਕਿਵੇਂ ਹੋ ਸਕਦਾ। ਪਰ ਉਹ ਸਭ ਦੇਖਦੇ ਹੋਣ ਦੇ ਬਾਵਜੂਦ ਵੀ ਜਿਹੜਾ ਆਪਣਾ ਜਿਹੜਾ ਮਤਲਬ ਵੀ ਆਪਣਾ ਜਿਹੜਾ ਲਕਸ਼ ਕਹਿ ਲਓ, ਟੀਚਾ ਵਾ, ਉਹ ਤੋਂ ਨਹੀਂ ਹਟਣਾ ਹੀ ਕਦੇ, ਕਿਉਂਕਿ ਸਾਡਾ ਜਿਹੜਾ ਨੇਚਰ ਆ ਉਹ ਪਿਆਰ ਆ। ਉਹਦਾ ਐਕਸਪੀਰੀਅੰਸ ਹੋਣਾ ਵਾ ਸਾਰਿਆਂ ਨੂੰ ਅਤੇ ਏਕਤਾ ਦੇ ਅੰਦਰ ਸਾਰਿਆਂ ਨੇ ਆਉਣਾ ਹੀ ਆਉਣਾ ਵਾ ਅਤੇ ਉਹਦੀ ਸ਼ੁਰੂਆਤ ਅਸੀਂ ਖੁਦ ਕਰਨੀ। ਜਿਹੜੇ ਅੱਗੇ ਅੱਗੇ ਜਿਨ੍ਹਾਂ ਨੂੰ ਫਰੰਟ ਰਨਰ ਵੀ ਬੋਲਦੇ ਆ, ਇਸ ਸੁਪਨੇ 'ਤੇ ਜੋ ਜਿਹੜੇ ਪਹਿਲੋਂ ਪਹਿਲੋਂ ਜਾਗਣ ਵਾਲੇ ਰਾਤ ਦੇ ਉੱਪਰ ਆ, ਉਹਨਾਂ ਨੇ ਇੱਦਾਂ ਕਰਨਾ। ਅਤੇ ਬਾਹਰੀ ਸੰਸਾਰ ਜਿਵੇਂ ਮਰਜ਼ੀ ਬੋਲਦਾ ਰਹੇ, ਸਿਸਟਮ ਕੰਟਰੋਲ ਵਾਲਾ ਜੋ ਮਰਜ਼ੀ ਆਖਦਾ ਰਹੇ, ਉਹਦਾ ਉਹਨਾਂ ਕੱਖ ਨਹੀਂ ਫਰਕ ਪੈਂਦਾ। ਫਰਕ ਇਹ ਪੈਂਦਾ ਵਾ ਵੀ ਤੁਹਾਡੀ ਅੰਦਰ ਦੀ ਆਵਾਜ਼ ਕੀ ਬੋਲਦੀ ਹੈ, ਤੁਹਾਡਾ ਦਿਲ ਕੀ ਬੋਲਦਾ ਵੀ ਕੀ ਕਿਹੋ ਜਿਹਾ ਸੰਸਾਰ ਆਊਗਾ। ਤੁਹਾਡਾ ਦਿਲ ਦੱਸੂਗਾ, ਖਬਰਾਂ ਨਹੀਂ ਦੱਸਣਗੀਆਂ, ਸਮਾਜ ਨਾ ਦੱਸੂਗਾ, ਸਿਸਟਮ ਨਹੀਂ ਦੱਸ ਸਕਦਾ, ਕਿਉਂਕਿ ਸਿਸਟਮ ਨੇ ਉਹੀ ਦੱਸਣਾ ਜੋ ਸਿਸਟਮ ਚਾਹੁੰਦਾ।